ਸਤਨਾਮ ਵਾਹਿਗੁਰੂ ਸਾਹਿਬ ਜੀ ਅਸਨ ਪ੍ਰੇਮ ਓ ਮਾੜਾ ਕਿਉ ਮਿਲਿਆ ਹਰ ਜਾਏ ਮਨ ਤਨ ਪਿਆਸ ਦਰਸ਼ਨ ਕਣੀ ਕੋਈ ਆਣ ਮਿਲਾਵੇ ਮਾਈ ਸੰਤ ਸਹਾਈ ਪ੍ਰੇਮ ਕੇ ਹੋਂ ਤਿਨ ਕੈ ਲਗਾ ਪਾਈ ਬਿਨ ਪ੍ਰਵ ਕਿਉ ਸੁਖ ਪਾਈਐ ਦੁਜੀ ਨਹੀਂ ਜਾਏ ਜਿਨਿ ਚਾਖਿਆ ਪ੍ਰੇਮ ਰਸ ਸੇਤ੍ਰਪਤ ਰਹੇ ਆਕਾਏ ਆਪ ਤੇ ਆਗ ਬੇਨਤੀ ਕਰੈ ਲੇਹੋ ਪ੍ਰਭੂ ਲੜਲਾਏ ਜੋ ਹਰ ਕੰਤ ਮਿਲਾਇਆ ਸੇ ਵਿਛੜ ਕਤੈ ਨ ਜਾਏ ਪ੍ਰਭ ਬਿਨ ਦੂ ਚਾਖੋ ਨਹੀਂ ਨਾਨਕ ਹਰ ਸਰਨਾਏ ਹਸੂ ਸੁਖੀ ਵਸੰਦੀਆ ਜਿਨਾ ਮਿਆ ਹਰ ਰਾਇ ਰਾਵੇਣ ਦੂਜਾ ਕੋ ਨਹੀਂ ਨਾਨਕ ਹਰ ਸਰਨਾਏ ਅਸੂ ਸੁਖੀ ਬਸੰਦੀਆਂ ਜਿਨਾ ਮਿਆ ਹਰ ਰਾਇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਅੱਜ ਤੇ ਇਹ ਹੁਕਮਨਾਮੇ ਜੋ ਸੰਗਰਾਮ ਅਸੂ ਦੀ ਸੰਗਰਾਮ ਦੇ ਹਨ ਗੁਰੂ ਸਾਹਿਬ ਜੀ ਪ੍ਰਮਾਣ ਕਰਦੇ ਹਨ ਮਾਝ ਮਹੱਲਾ ਪੰਜਵੇਂ ਦੇ ਵਿੱਚ ਪੰਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਏ ਮਾ ਪਾਦਰੋਂ ਦੇ ਘੁੰਮੇ ਤੇ ਤਰਾਟ ਕੇ ਲੰਗੜ ਪਿੱਛੋਂ ਅਸੂ ਦੀ ਮਿੱਠੀ ਮਿੱਠੀ ਰੋਤ ਵਿੱਚ ਮੇਰੇ ਅੰਦਰ ਪ੍ਰਭਪਤੀ ਦੇ ਪਿਆਰ ਦਾ ਉਸ਼ਾਲਾ ਆ ਰਿਹਾ ਹੈ ਮਨ ਤੜਪਦਾ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਚੱਲ ਕੇ ਪ੍ਰਭੂ ਪਤੀ ਨੂੰ ਮਿਲਾ ਮੇਰੇ ਮਨ ਵਿੱਚ ਤੇ ਮੇਰੇ ਤਨ ਵਿੱਚ ਪ੍ਰਭੂ ਦੇ ਦਰਸ਼ਨ ਦੀ ਬੜੀ ਭਿਆਸ ਲੱਗੀ ਹੋਈ ਹੈ ਚਿਤ ਲਚ ਜੋ ਲੋਚਦਾ ਹੈ ਕਿ ਕੋਈ ਉਸ ਪਤੀ ਨੂੰ ਲਿਆ ਕੇ ਮਿਲਾ ਕਰਵਾ ਦੇਵੇ ਇਹ ਸੁਣ ਕੇ ਕਿ ਸੰਤ ਜਨ ਪ੍ਰੇਮ ਵਿਧਾਨ ਵਿੱਚ ਬਹੁਤ ਸਹਾਇਤਾ ਕਰਦੇ ਹਨ ਮੈਂ ਉਹਨਾਂ ਦੀ ਚਰਣੀ ਲੱਗੀ ਹਾਂ اے ਮਾ ਪ੍ਰਭੂ ਤੋਂ ਬਿਨਾ ਸੁਖ ਆਨੰਦ ਨਹੀਂ ਮਿਲ ਸਕਦਾ ਕਿਉਂਕਿ ਸੁਖ ਆਨੰਦ ਦੀ ਹੋਰ ਕੋਈ ਥਾਂ ਹੀ ਨਹੀਂ ਜਿੰਨਾ ਵੱਡ ਭਾਗੀਆਂ ਨੇ ਪ੍ਰਭੂ ਪਿਆਰ ਦਾ ਸਵਾਦ ਇੱਕ ਵਾਰੀ ਦੇਖ ਲਿਆ ਚਖ ਲਿਆ ਉਹਨਾਂ ਨੂੰ ਮਾਇਆ ਦੇ ਸਵਾਦ ਭੁੱਲ ਜਾਂਦੇ ਹਨ ਮਾਇਆ ਵੱਲੋਂ ਉਹ ਰੱਜ ਜਾਂਦੇ ਹਨ ਆਪਾ ਪਾਪ ਛੱਡ ਕੇ ਉਹ ਸਦਾ ਅਰਦਾਸਾਂ ਕਰਦੇ ਰਹਿੰਦੇ ਹਨ हे ਪ੍ਰਭੂ ਸਾਨੂੰ ਆਪਣੇ ਲੜ ਲਾਂ ਰੱਖਾ ਜਿਸ ਜੀਵ ਇਸਤਰੀ ਨੂੰ ਪ੍ਰਭੂ ਕਾਸਮ ਨੇ ਆਪਣੇ ਨਾਲ ਮਿਲਾ ਲਿਆ ਉਹ ਉਸ ਮਿਲਾਪ ਵਿੱਚੋਂ ਵਿਛੜ ਕੇ ਹੋਰ ਕਿਸੇ ਥਾਂ ਨਹੀਂ ਜਾਂਦੀ ਕਿਉਂਕਿ हे ਨਾਨਕ ਉਸ ਨੂੰ ਨਿਸ਼ਚਾ ਆ ਜਾਂਦਾ ਹੈ ਕਿ ਸਦੀਵੀ ਸੁਖ ਵਾਸਤੇ ਪ੍ਰਭੂ ਦੀ ਸ਼ਰਨ ਤੋਂ ਬਿਨਾਂ ਔਰ ਕੋਈ ਥਾਂ ਨਹੀਂ ਹੈ ਉਹ ਸਦਾ ਪ੍ਰਭੂ ਦੀ ਸ਼ਰਨ ਪਈ ਰਹਿੰਦੀ ਹੈ ਅਸੂ ਦੀ ਮਿੱਠੀ-ਮਿੱਠੀ ਰੁੱਤ ਵਿੱਚ ਉਹ ਜੀਵ ਇਸਤਰੀਆਂ ਸੁੱਖ ਵਿੱਚ ਵਸਦੀਆਂ ਹਨ ਜਿਨ੍ਹਾਂ ਉੱਤੇ ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ ਇਹ ਹਨ ਅੱਜ ਦੇ ਜੋ ਹਕੂਨਾਮੇ ਸੋ ਹੁਣ ਅੰਗਰੇਜ਼ੀ ਦੇ ਵਿੱਚ ਸੰਗਰਾਮ ਦੇ ਹਕੂਨਾਮੇ ਦੀ ਵਿਆਖਿਆ ਦਿਸ ਇਜ਼ ਟੁਡੇਜ਼ ਸੰਗਰਾਂਦ ਹੁਕਮਨਾਮਾ ਫਰਮ ਸ੍ਰੀ ਦਰਵਾਜ ਸਾਹਿਬ ਅੰਮ੍ਰਿਤਸਰ ਸਲੋਕ